ਕਿ ਤੁਹਾਡੀ ਸਾਰਿਆਂ ਦੀ ਭਰਤੀ ਹੋਈ, ਉਸ ਤੋਂ ਬਾਅਦ ਹੁਣ ਸਰਕਲਾਂ ਦੇ ਪ੍ਰਧਾਨ ਬਣਨੇ ਨੇ, ਫਿਰ ਜ਼ਿਲ੍ਹਾ ਪ੍ਰਧਾਨ ਬਣਨੇ ਨੇ। ਕਹਿਣ ਦਾ ਭਾਵ ਕਿ ਇਸ ਤਰੀਕੇ ਦੇ ਨਾਲ, ਯੋਜਨਾਬੱਧ ਤਰੀਕੇ ਦੇ ਨਾਲ ਜਿਹੜਾ ਵਾ ਇਸ ਪਾਰਟੀ ਦੇ ਵਿੱਚ ਕੰਮ ਕੀਤਾ ਜਾਂਦਾ। ਮੈਨੂੰ ਇਸ ਗੱਲ ਦਾ ਮਾਣ ਆ ਕਿ ਡੇਰਾ ਬਾਬਾ ਨਾਨਕ ਦੀ ਸੰਗਤ ਨੇ ਬੜਾ ਹਮੇਸ਼ਾ ਹੀ ਮੇਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਿਆ। ਚਾਹੇ ਮੇਰੇ ਪਿਤਾ ਜੀ ਨੇ ਇਲੈਕਸ਼ਨ ਲੜੀ, ਚਾਹੇ ਮੈਂ ਲੜੀ, ਤੁਸੀਂ ਆਪ ਤਗੜੇ ਹੋ ਕੇ, ਆਪ ਮੈਦਾਨ ਮੋਰਚਾ ਸਾਂਭ ਕੇ ਸਾਡੀ ਹਰ ਲੜਾਈ ਲੜਦੇ ਰਹੇ ਜੀ। ਚਲੋ, ਸਮੇਂ ਦੇ ਨਾਲ ਕਈ ਬਦਲਾਅ ਆਏ, ਕਈ ਗੱਲਾਂ ਹੋਈਆਂ। ਹੁਣ ਮੈਂ ਬਹੁਤੀ ਲੰਬੀ ਗੱਲ ਨਾ ਕਰਾਂ। ਮੈਂ ਅੱਜ ਗੱਲ ਉਸ ਵਿਸ਼ੇ ਤੇ ਕਰਨ ਲੱਗਾ ਕਿ ਅੱਜ ਤੁਹਾਡੇ ਕੋਲ ਤਿੰਨ ਪ੍ਰਧਾਨ ਬਣਾ ਕੇ ਜਾਣੇ ਨੇ ਵਾਸੂਦੇਵਾ ਜੀ ਨੇ। ਤੁਸੀਂ ਸਾਰਿਆਂ ਨੇ ਜਿਹੜਾ ਇੱਕ ਫੈਸਲਾ ਕੀਤਾ, ਉਹਨੂੰ ਲਾਗੂ ਕਰਨਾ ਇਹਨਾਂ ਨੇ। ਮੈਂ ਜਿਨ੍ਹਾਂ ਨੇ ਨਵੇਂ ਪ੍ਰਧਾਨ ਬਣਨਾ ਵਾ, ਮੈਂ ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰਨੀ। ਹੁਣ ਪਹਿਲੇ ਵਾਲੀਆਂ ਗੱਲਾਂ ਨਹੀਂ ਕਿ ਉੱਥੋਂ ਬੈਠੇ ਹੀ ਸਰ ਜਾਣਾ। ਹੁਣ ਸਾਨੂੰ ਪਿੰਡ ਪਿੰਡ, ਘਰ ਘਰ, ਗਲੀ ਗਲੀ ਜਾਣਾ ਪੈਣਾ। ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਨੀ ਆ ਤੇ ਤਾਂ ਹੀ ਬਣਨੀ ਆ ਜੇ ਆਪਾਂ ਸਾਰੇ ਤਗੜੇ ਹੋ ਕੇ ਮਿਹਨਤ ਕਰਾਂਗੇ। ਸਾਡੇ ਸਰਦਾਰ ਬਘੇਲ ਸਿੰਘ ਜੀ ਜ਼ਿਲ੍ਹਾ ਜਨਰਲ ਸਕੱਤਰ ਨੇ, ਉਹਨਾਂ ਨੂੰ ਵੀ। ਆਓ ਜੀ, ਆਓ। ਕੋਈ ਨਹੀਂ, ਕੋਈ
ਬੋਲੇ ਸੋ ਨਿਹਾਲ।
ਤੇ ਜਿੰਨੇ ਇਲਾਕੇ ਦੀ ਸਮੁੱਚੀ ਸਾਧ ਸੰਗਤ, ਮੇਰੇ ਭੈਣ ਭਰਾ, ਨੌਜਵਾਨ ਵੀਰ ਸਾਡੇ ਇਹਦੇ ਗ੍ਰਹਿ ਵਿਖੇ ਆ ਕੇ ਸਾਡਾ ਹੌਸਲਾ ਅਫਜ਼ਾਈ ਕੀਤੀ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੇਨਤੀ ਕਰੂੰਗਾ ਆਪਣੇ
ਬੋਲੇ ਸੋ ਨਿਹਾਲ।